ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਆ, ਜ਼ਰੂਰੀ ਗੱਲਬਾਤ ਕਿ ਹੁਣ ਜਿਹੜੀ ਕਣਕ ਦੀ ਫਸਲ ਆ ਉਹ ਨਸਾਰੇ 'ਤੇ ਆ, ਬੂਰ ਪੈ ਰਿਹਾ ਜਾਂ ਨਿਸਰ ਚੁੱਕੀ ਹੈ, ਦੋਦਾ ਭਰ ਰਿਹਾ। ਇਸ ਸਮੇਂ ਖਾਸ ਧਿਆਨ ਰੱਖਣ ਦੀ ਜ਼ਰੂਰਤ ਹੈ, ਫਸਲ ਨੂੰ ਸਾਂਭਣ ਦੀ ਜ਼ਰੂਰਤ ਹੈਗੀ ਹੈ। ਮੌਸਮ ਦੇ ਵਿੱਚ, ਤਾਪਮਾਨ ਦੇ ਵਿੱਚ ਬਹੁਤ ਫਲਕਚੁਏਸ਼ਨ ਹੈ, ਮਤਲਬ ਕਦੇ ਵੱਧ ਕਦੇ ਘੱਟ। ਰਾਤ ਦਾ ਤਾਪਮਾਨ ਅਤੇ ਦਿਨ ਦਾ ਤਾਪਮਾਨ, ਇਹਦਾ ਫਰਕ ਕਾਫੀ ਹੈ। ਹਵਾ ਦੇ ਵਿੱਚ ਨਮੀ ਹੈ ਜਿਹੜੀ ਉਹ 90% ਪਲੱਸ ਜਾ ਰਹੀ ਹੈ। ਨਿੱਘਾ ਤਾਪਮਾਨ, ਗਰਮ ਤਾਪਮਾਨ ਅਤੇ ਹਵਾ 'ਚ ਨਮੀ ਜ਼ਿਆਦਾ ਹੋਣੀ, ਇਹਦੇ ਵਿੱਚ ਫੰਗਸ ਕੰਪਲੈਕਸ ਆ ਜਿਹੜਾ ਉੱਲੀ ਰੋਗ, ਉਹਦੀ ਸਮੱਸਿਆ ਤੋਂ ਖਾਸ ਤੌਰ 'ਤੇ ਫਸਲ ਦਾ ਹਰ ਰੋਜ਼ ਨਿਰੀਖਣ ਕਰਨਾ। ਤੇਲਾ, ਚੇਪਾ, ਸੁੰਡੀ ਥੋੜ੍ਹੀ ਬਹੁਤੀ ਨਜ਼ਰ ਆਉਂਦੀ ਹੈ, ਉਹ ਤੋਂ ਜ਼ਿਆਦਾ ਘਬਰਾਉਣ ਦੀ ਜ਼ਰੂਰਤ ਨਹੀਂ ਹੁੰਦੀ। ਖਾਸ ਤੌਰ 'ਤੇ ਫਸਲ ਦੇ ਨਿਰੀਖਣ ਦੀ ਜ਼ਰੂਰਤ ਇਸ ਸਮੇਂ ਹੁੰਦੀ ਹੈ ਉੱਲੀ ਰੋਗ ਤੋਂ, ਜਿਹਦੇ 'ਚ ਰਸਟ, ਯੈਲੋ ਰਸਟ, ਕਿਉਂਕਿ ਦੌਗੀਆਂ 'ਚ ਆਉਂਦੀ ਪਹਿਲਾਂ, ਥੱਲਿਓਂ ਇਹ ਸ਼ੁਰੂ ਹੁੰਦੀ। ਸ਼ੁਰੂ ਆਪਾਂ ਨੂੰ ਉੱਤੋਂ ਕਈ ਵਾਰ ਫਸਲ ਵਧੀਆ ਲੱਗਦੀ ਹੁੰਦੀ, ਜਦੋਂ ਆਪਾਂ ਫਰੋਲ ਕੇ ਦੇਖਦੇ ਦੌਗੀ ਦੇ ਵਿੱਚ ਥੱਲੇ ਰਸਟ ਜਾਂ ਚਿੱਟੋਂ ਦਾ ਰੋਗ, ਜਾਂ ਇਸ ਸਮੇਂ ਜਦੋਂ ਫਲਾਵਰਿੰਗ ਹੁੰਦੀ ਆ ਤਾਂ ਇਸ ਸਮੇਂ ਜਿਹੜੇ ਸਪੋਰ ਜੇ ਹੋਣ ਤਾਂ ਹੈੱਡ ਬਲਾਈਟ ਜਾਂ ਸਕੈਬ, ਇਸ ਤਰ੍ਹਾਂ ਦੇ ਫੰਗਸ ਕੰਪਲੈਕਸ ਆ ਜਿਹੜੇ ਉਹ ਆਮ ਆ ਜਾਂਦੇ ਆ। ਹੈੱਡ ਬਲਾਈਟ ਹੈ ਜਿਹੜੀ, ਉਹਦੇ ਵਿੱਚ ਕੁਝ ਕੁ ਸਪਾਈਕਲੈਟਸ ਦੇ ਵਿੱਚ ਦਾਣੇ ਨਹੀਂ ਭਰਦੇ, ਸਿੱਟੇ ਦੇ ਵਿੱਚ ਕੁਝ ਥਾਵਾਂ 'ਤੇ ਦਾਣੇ ਨਹੀਂ ਭਰਦੇ, ਉਹ ਹਿੱਸਾ ਸਿੱਟੇ ਦਾ ਚਿੱਟਾ ਹੋ ਜਾਂਦਾ ਜਾਂ ਸਾਰਾ ਸਿੱਟਾ ਵੀ ਚਿੱਟਾ ਹੋ ਸਕਦਾ। ਫਸਲ ਆਪਾਂ ਨੂੰ ਲੱਗਦਾ ਹੁੰਦਾ ਠੀਕ ਹੈ, ਅਤੇ ਕਈ ਵਾਰ ਕੀ ਹੁੰਦਾ ਕਿ ਆਪਾਂ ਨੂੰ ਲੱਗਦਾ ਹੁੰਦਾ ਕਿ ਫਸਲ ਬਹੁਤ ਵਧੀਆ, ਆਪਾਂ ਕੋਈ ਸਪਰੇਅ ਉੱਲੀ ਨਾਸ਼ਕ ਵਗੈਰਾ ਨਹੀਂ ਵਰਤਦੇ, ਅਤੇ ਮਗਰੋਂ ਆ ਕੇ ਝਾੜ 'ਤੇ ਇਫੈਕਟ ਪੈਂਦਾ। ਸਮੇਂ ਸਿਰ ਨਦੀਨ ਕੰਟਰੋਲ ਨਹੀਂ ਕਰਦੇ, ਉਹਦਾ ਵੀ ਝਾੜ 'ਤੇ ਅਣਦੇਖਿਆ ਇਫੈਕਟ ਪੈਂਦਾ। ਆਪਾਂ ਨੂੰ ਲੱਗਦਾ ਹੁੰਦਾ ਫਸਲ ਵਧੀਆ, ਪਰ ਉਹਨੂੰ ਪ੍ਰੋਪਰ ਨਿਊਟਰੀਸ਼ਨ ਕਈ ਵਾਰ, ਕਿਉਂਕਿ ਕੰਪੀਟੀਸ਼ਨ ਹੁੰਦਾ ਨਦੀਨਾਂ ਦਾ, ਤਾਂ ਇਹ ਖਾਸ ਖਿਆਲ ਰੱਖਣ ਦੀ ਜ਼ਰੂਰਤ ਹੈ। ਚੇਪੇ ਵਗੈਰਾ ਦੇ ਕਈ ਵਾਰ ਕਿਸਾਨ ਵੀਰ ਪੁੱਛਦੇ ਆ, ਆਲੇ ਦੁਆਲੇ ਤੋਂ ਸ਼ੁਰੂ ਹੁੰਦਾ। ਮੈਂ ਪਹਿਲਾਂ ਵੀ ਕਿਹਾ ਕਿ ਜਿੱਥੇ ਕਿ ਦੌਗੀ ਸ਼ੁਰੂ ਹੁੰਦੀ ਲੱਗਦੀ ਉੱਥੇ ਕੰਟਰੋਲ ਕਰ ਲਓ, ਇਹ ਤਾਂ ਦਿਸਦਾ ਆਪਾਂ ਨੂੰ, ਇਹਨਾਂ ਦਾ ਬਹੁਤਾ ਕੋਈ ਪ੍ਰਭਾਵ ਵੀ ਨਹੀਂ ਝਾੜ 'ਤੇ ਜ਼ਿਆਦਾ ਪੈਂਦਾ। ਸੁੰਡੀ ਇੱਕ ਸਿੱਟੇ 'ਤੇ, ਦੋਵਾਂ ਸਿੱਟਿਆਂ 'ਤੇ ਆਪਾਂ ਨੂੰ ਨਜ਼ਰ ਆ ਗਈ, ਆਪਾਂ ਕਹਿਣਾ ਸੁੰਡੀ ਪੈ ਗਈ। ਪਰ ਜਿਹੜੀ ਫੰਗਸ ਆ, ਉੱਲੀ ਆ, ਉਹ ਜਦੋਂ ਇਨਫੈਕਸ਼ਨ ਕਰਦੀ ਉਹ ਨਹੀਂ ਦਿਸਦੀ ਆਪਾਂ ਨੂੰ। ਉਹਦੀ ਜਦੋਂ ਦਿਸਦੀ ਆ ਉਦੋਂ ਤੱਕ ਉਹ ਨਿਸ਼ਾਨੀਆਂ ਜਦੋਂ ਨੂੰ ਆਉਂਦੀਆਂ ਨਾ, ਉਹ ਆਪਦਾ ਪੂਰਾ ਪ੍ਰਭਾਵ ਜਿਹੜਾ ਹੈਗਾ ਉਸ ਬੂਟੇ 'ਤੇ, ਪੱਤੇ 'ਤੇ ਪਾ ਚੁੱਕੀ ਹੁੰਦੀ ਆ, ਸਿੱਟੇ 'ਤੇ ਪਾ ਚੁੱਕੀ ਹੁੰਦੀ ਆ। ਇਹ ਚੀਜ਼ ਤੋਂ ਖਾਸ ਧਿਆਨ ਦੇਣ ਦੀ ਜ਼ਰੂਰਤ ਹੈ। ਜਿਨ੍ਹਾਂ ਨੇ ਰੋਗ ਰਹਿਤ ਬੀਜ ਪੈਦਾ ਕਰਨਾ, ਮੈਂ ਪਹਿਲਾਂ ਵੀ ਦੱਸਦਾ ਰਿਹਾ ਕਿ ਜੇ ਉੱਲੀ ਨਾਸ਼ਕ ਆਪਾਂ ਕਰਨਾ ਨਾ, ਜੇ ਆਪਾਂ ਕਰਨਾ, ਆਪਾਂ ਨੂੰ ਲੱਗਦਾ ਕਿ ਕਰਨਾ ਪਊ, ਤਾਂ ਗੋਭ ਟਾਈਮ ਜਾਂ ਅਰਲੀ ਫਲਾਵਰਿੰਗ, ਜਦੋਂ ਬੂਰ ਪੈਣਾ ਅਜੇ ਸ਼ੁਰੂ ਹੋਣਾ, ਉਸ ਟਾਈਮ 'ਤੇ ਕਰਨ ਦਾ ਫਾਇਦਾ। ਜਦੋਂ ਤੁਹਾਡੇ ਬੂਰ ਪੈ ਰਿਹਾ ਜਾਂ ਪੈ ਚੁੱਕਿਆ, ਫਿਰ ਉੱਲੀ ਰੋਗ ਨਜ਼ਰ ਆਉਂਦਾ, ਉਸ ਟਾਈਮ ਦੇ ਉੱਤੇ ਆਪਾਂ ਜੇ ਸਪਰੇਅ ਨਿਸ਼ਾਨੀਆਂ ਆਉਣ 'ਤੇ ਕਰਦੇ ਹਾਂ ਤਾਂ ਉਸ ਟਾਈਮ ਦੇ ਉੱਤੇ ਕਾਫੀ ਇਫੈਕਟ ਹੋ ਚੁੱਕਿਆ ਹੁੰਦਾ। ਤਾਂ ਇਹ ਗੱਲਾਂ ਦਾ ਖਾਸ ਧਿਆਨ ਰੱਖਣ ਦੀ ਜ਼ਰੂਰਤ ਹੈਗੀ ਹੈ। ਅਤੇ ਜਿਹੜਾ ਮੌਸਮ ਹੈ ਉਹਦੇ ਵਿੱਚ ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਹੁਣ 2 ਤਰੀਕ ਨੂੰ ਫਿਰ ਜਿਹੜਾ ਮੀਂਹ ਦੇ ਆਸਾਰ ਹੈ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ, ਰਾਜਸਥਾਨ ਦੇ ਹਿੱਸਿਆਂ ਦੇ ਵਿੱਚ। ਤਾਂ ਇਹਨੂੰ ਦੇਖਦੇ ਹੋਏ ਕਿਸਾਨ ਵੀਰ ਜਿੱਥੇ ਉੱਲੀ ਰੋਗ ਕੋਈ, ਕਿਉਂਕਿ ਆਪਾਂ ਨੂੰ ਉੱਤੋਂ ਕਈ ਵਾਰ ਫਸਲ ਠੀਕ ਲੱਗਦੀ ਹੈ, ਦੌਗੀਆਂ ਦੇ ਵਿੱਚ ਫਰੋਲ ਕੇ ਦੇਖੀਏ ਤਾਂ ਥੱਲੇ ਜਿਹੜਾ ਚਿੱਟੋਂ ਦਾ ਰੋਗ ਹੈ ਜਾਂ ਕੋਈ ਹੋਰ ਸਮੱਸਿਆਵਾਂ ਨੇ, ਪੱਤਿਆਂ 'ਤੇ ਦਾਗ ਧੱਬੇ। ਕਈ ਕਿਸਾਨ ਵੀਰ ਆ ਜਿਹੜੇ ਉਹ ਕੀਟਨਾਸ਼ਕ ਦੇ ਨਾਲ ਉੱਲੀਨਾਸ਼ਕ, ਖਾਸ ਤੌਰ 'ਤੇ ਤੇਲੇ ਚੇਪੇ ਵਾਲੀ ਆ ਨਾ, ਜਿਹੜੀ ਸਕਿੰਗ ਪੈਸਟ ਵਾਲੀ ਦਵਾਈ ਆ, ਰਸ ਚੂਸਣ ਵਾਲੇ ਕੀੜਿਆਂ ਵਾਲੀ ਦਵਾਈ ਆ, ਥਾਇਮਥਾਕਸਮ ਵਗੈਰਾ ਹੋ ਗਈ, ਕਨਫੀਡੋਰ ਵਗੈਰਾ ਹੋ ਗਈ, ਇਹਨੂੰ ਕਦੇ ਵੀ ਮਿਕਸ ਕਰਕੇ ਕੀਟਨਾਸ਼ਕ ਨਾਲ ਸਪਰੇਅ ਨਹੀਂ ਕਰਨਾ ਚਾਹੀਦਾ। ਇਹਦੀ ਟੋਕਸੀਸਿਟੀ ਆਉਂਦੀ ਆ, ਜਾਂ ਇਹਦਾ ਅਸਰ ਘੱਟ ਜਾਂਦਾ ਜਾਂ ਟੋਕਸੀਸਿਟੀ ਆਉਂਦੀ ਹੈ, ਪੱਤਿਆਂ ਦੇ ਉੱਤੇ ਪੀਲਾਪਣ ਕਾਫੀ ਆ ਜਾਂਦਾ। ਜਾਂ ਫਿਰ ਇਹ ਹੁੰਦਾ ਕਿ ਜਦੋਂ ਆਪਾਂ ਸਪਰੇਅ ਕਰਦੇ ਹਾਂ, 2-3 ਸਪਰੇਆਂ ਮਿਲਾ ਕੇ ਕਰਦੇ, ਡਬਲ ਫੁਹਾਰਾ ਵੱਜੇ, ਪ੍ਰੈਸ਼ਰ ਵੱਜੇ, ਜਾਂ ਫਿਰ ਸਪੈਸ਼ਲ ਰਸ ਚੂਸਕ 'ਤੇ ਕੋਈ ਸੁੰਡੀ ਵਾਲਾ, ਕੋਈ ਉੱਲੀ ਵਾਲਾ ਦਵਾਈ ਆਪਾਂ ਮਿਕਸ ਕਰਕੇ ਕਰਦੇ ਹਾਂ, ਉਹਦੇ ਨਾਲ ਟੋਕਸੀਸਿਟੀ ਆਉਂਦੀ ਆ, ਕਿਉਂਕਿ ਦੋਹੇ ਹੀ ਕੀਟਨਾਸ਼ਕ ਆ ਜਾਂਦੇ ਆ, ਉੱਲੀਨਾਸ਼ਕ ਅਤੇ ਜਿਹੜੇ ਹੈਗੇ ਆ ਉਹ ਇਹ ਜਿਹੜਾ ਪੈਸਟੀਸਾਈਡ, ਇਨਸੈਕਟੀਸਾਈਡ, ਫੰਜੀਸਾਈਡ। ਤਾਂ ਇਹ ਚੀਜ਼ ਦਾ ਖਾਸ ਖਿਆਲ ਰੱਖਣ ਦੀ ਜ਼ਰੂਰਤ ਆ। ਸਪਰੇਅ ਵਾਸਤੇ ਪਾਣੀ ਪੂਰਾ ਲਾਓ। ਕਈ ਵਾਰ ਉੱਲੀਨਾਸ਼ਕ ਆਪਾਂ ਕਰ ਲੈਂਦੇ ਹਾਂ, ਕਰ ਦਿੰਦੇ 100 ਲੀਟਰ ਪਾਣੀ 'ਚ, ਪੂਰੇ ਪੱਤੇ ਪੂਰੀ ਫੋਲੇਜ ਕਵਰ ਨਹੀਂ ਹੁੰਦੀ, ਉਹ ਚੀਜ਼ ਵੀ ਇਫੈਕਟ ਕਰਦੀ ਆ। ਤਾਂ ਪੱਤਿਆਂ ਦੇ ਉੱਤੇ ਪੀਲਾਪਣ, ਝੰਡੇ ਪੱਤੇ 'ਤੇ ਖਾਸ ਤੌਰ 'ਤੇ ਜੇ ਪੀਲਾਪਣ ਆਉਂਦਾ ਤਾਂ ਉਹ ਚੀਜ਼ ਮਾੜਾ ਪ੍ਰਭਾਵ ਪਾਊਗੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।